ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਡੇ ਨਾਲ ਰਵੀ ਸ਼ੰਕਰ ਜੀ। ਸ਼ੰਕਰ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਗੀਤਾ ਜਯੰਤੀ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ?
हाँ जी, मैं आज श्री गीता जयंती की शोभा यात्रा निकाली जा रही है। मैं सभी देशवासियों को इस अवसर की बहुत बधाई देता हूं, क्योंकि श्री गीता जयंती विश्व बंधुत्व की भावना वाला पर्व है, मानवीय एकता का, सर्वत्र कल्याण की भावना करने वाला पर्व है। सभी को, सभी बच्चों को भगवत गीता का, युवाओं को अध्ययन करना चाहिए, क्योंकि भगवत गीता में पूरे मानव मात्र के कल्याण की बात की गई है। तो मैं समूचे राष्ट्र से ये आह्वान करता हूं कि आप गीता जयंती पर्व को भव्यता से मनाएं और मैं केंद्र सरकार से भी ये आग्रह करता हूं कि गीता जयंती पर्व को राष्ट्रीय पर्व घोषित किया जाए।
ਤੇ ਅੱਜ ਕਿਹੜੀ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋ ਕੇ ਕਿੱਥੇ ਕਿੱਥੇ ਹੋਏਗੀ, ਸਮਾਪਤੀ ਕਿੱਥੇ ਕੀਤੀ ਜਾ ਰਹੀ ਹੈ?
ये शोभा यात्रा हर वर्ष की भांति श्री राम चौक कंपनी बाग से प्रारंभ होकर के पूरे नगर की परिक्रमा करते हुए श्री सनातन धर्म जनता मंदिर पक्का बाग में संपन्न होगी और पूरे नगर में इस शोभा यात्रा का स्वागत करने के लिए सभी जो हमारे धार्मिक जन समुदाय हैं, उन्होंने बड़े इंतजाम किए हैं, बड़ी व्यवस्था की है, तो मैं उन सबका बहुत बहुत धन्यवाद करता हूँ।
एक बात देखने को मिलती है, स्टेज में एक मंच में सारे सियासी पार्टियां ਸਾਰੀਆਂ ਇਕੱਠੀਆਂ ਕਰ ਦਿੱਤੀਆਂ।
देखिए, वैदिक सनातन धर्म में ना तो हम ये कहते हैं कि सभी समुदाय, सभी राजनीतिक पार्टियां, सभी सामाजिक पार्टियां, इन सबका एक ही लक्ष्य है, एक ही ध्येय है, राष्ट्र के लिए सेवा करना। तो राष्ट्र की सेवा करने के लिए हमें किसी व्यक्तिगत मंच की आवश्यकता नहीं है, किसी समुदाय की होने की आवश्यकता नहीं है। एक राष्ट्र भाव जो है केवल सभी देशवासियों को ये कर सकता है। यही हमारी संस्कृति है और यही गीता का ज्ञान है।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਰਵੀ ਸ਼ੰਕਰ ਜੀ ਦੇ ਨਾਲ। ਆਓ ਹੋਰ ਵੀ ਕਿਹੜੇ ਸਿਆਸੀ ਪਾਰਟੀਆਂ ਇੱਥੇ ਪਹੁੰਚੇ ਆ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ।
ਸਾਡੇ ਨਾਲ ਕਾਲੀਆ ਸਾਹਿਬ। ਕਾਲੀਆ ਸਾਹਿਬ, ਅੱਜ ਗੀਤਾ ਜਯੰਤੀ ਦੇ ਵਿੱਚ ਮਹਾਸਭਾ ਦੇ ਵਿੱਚ ਪਹੁੰਚੇ ਹੋ, ਸ਼ੋਭਾ ਯਾਤਰਾ।
ਹਾਂਜੀ, ਗੀਤਾ ਜਯੰਤੀ ਦੀ ਸ਼ੋਭਾ ਯਾਤਰਾ, ਇਹਦਾ ਸ਼੍ਰੇਅ ਸ਼੍ਰੀ ਕੇਵਲ ਕ੍ਰਿਸ਼ਨ ਜੀ ਔਰ ਉਹਨਾਂ ਦੇ ਬੇਟੇ ਰਵੀ ਸ਼ੰਕਰ ਜੀ ਨੂੰ ਜਾਂਦਾ, ਜਿਨ੍ਹਾਂ ਨੇ 40 ਸਾਲ ਤੋਂ ਲਗਾਤਾਰ ਗੀਤਾ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹੈ। ਜਿਸ ਭਾਵਨਾ ਨਾਲ ਇਹ ਕਾਰਜ ਕਰ ਰਹੇ, ਭਾਵਨਾ ਬਣੀ ਰਹੇ, ਬੜ੍ਹਦੀ ਰਹੇ, ਇਹੀ ਮੰਗਲ ਕਾਮਨਾ।
ਜੀ
ਜੀ, ਲੋਕਾਂ ਨੂੰ ਸੰਦੇਸ਼ ਜਾਂਦਾ ਹੈਗਾ। ਸੋ ਅੱਜ ਮੋਕਸ਼ਦਾਨੀ ਇਕਾਦਸ਼ੀ ਹੈ, ਸੋ ਅੱਜ ਗੀਤਾ ਜਯੰਤੀ ਦੇ ਉਪਲਕਸ਼ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਪੂਰੇ ਜਲੰਧਰ ਸ਼ਹਿਰ ਦੇ ਵਿੱਚ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈਗੀ ਹੈ ਜੋ ਮਨੋਰੰਜਨ ਕਾਲੀਆ ਬੀਜੇਪੀ ਦੇ ਹਰ ਸਾਲ ਇੱਥੇ ਪਹੁੰਚਦੇ ਨੇ। ਕੇਟੀ ਭੰਡਾਰੀ ਜੀ ਵੀ ਕਿਹੜੇ ਸਾਡੇ ਨਾਲ ਨਾਲ ਗੱਲਬਾਤ। ਭੰਡਾਰੀ ਸਾਹਿਬ, ਗੀਤਾ ਜਯੰਤੀ ਦੇ ਮਹਾਸਭਾ ਦੇ ਵਿੱਚ ਕਿਹੜੀ ਸ਼ੋਭਾ?
ਅੱਜ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਜਲੰਧਰ ਸ਼ਹਿਰ 'ਚ ਨਿਕਾਲੀ ਜਾ ਰਹੀ ਹੈ। ਮੈਂ ਸਾਰੀ ਸੰਗਤ ਨੂੰ ਬਹੁਤ ਹੀ ਵਧਾਈ ਦਊਂਗਾ ਔਰ ਬਹੁਤ ਹੀ ਇਹ ਲਗਭਗ 40 ਸਾਲ ਤੋਂ ਰਵੀ ਸ਼ੰਕਰ ਜੀ, ਇਹਨਾਂ ਦੀ ਪੂਰੀ ਟੀਮ ਇਹ ਸ਼ੋਭਾ ਯਾਤਰਾ ਨਿਕਾਲਣ ਦਾ ਮੰਤਵ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਧਰਮ ਬਾਰੇ ਔਰ ਈਸ਼ਵਰ ਬਾਰੇ ਗਿਆਨ ਪ੍ਰਾਪਤ ਹੋਵੇ। ਮੈਂ ਸਾਰਿਆਂ ਨੂੰ ਫਿਰ ਬਹੁਤ ਬਹੁਤ ਵਧਾਈ ਦਿੰਦਾ।
ਸਾਡੇ ਨਾਲ ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਕੇਟੀ ਭੰਡਾਰੀ ਨਾਲ। ਜੋਗਿੰਦਰ ਲਾਲ ਸ਼ਰਮਾ ਜੀ, ਤੁਸੀਂ ਗੀਤਾ ਜਯੰਤੀ ਦੀ ਮਹਾਸਭਾ 'ਚ ਪਹੁੰਚੇ ਹੋ।
ਅੱਜ ਬਹੁਤ ਹੀ ਵਧੀਆ ਗੀਤਾ ਜਯੰਤੀ ਦਾ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਵਿੱਚ ਵਿਜੇ ਕੁਮਾਰ ਚੋਪੜਾ ਦੇਖ ਅੱਜ ਚੱਲ ਰਿਹਾ ਆ ਜਲੰਧਰ ਵਾਸੀਆਂ ਨੂੰ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੋ ਗੀਤਾ ਜਯੰਤੀ ਦੇ ਮਹਾ ਸ਼ੋਭਾ ਯਾਤਰਾ ਦੇ ਵਿੱਚ ਅੱਜ ਇਹ ਜਲੰਧਰ ਦੇ ਰਾਮ ਚੌਂਕ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਚੌਂਕਾਂ ਤੋਂ ਹੁੰਦੇ ਹੋਏ ਸਮਾਪਤ ਹਿੰਸਾ ਮਾਜਰਾ ਗਰਾਊਂਡ ਜਨਤਾ ਮੰਦਿਰ ਦੇ ਵਿੱਚ ਸਮਾਪਤ ਕੀਤੀ ਜਾਏਗੀ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।